ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਮੈਂ ਕਿਹਾ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨਾ ਤੇ ਚਾਹ ਚੂਹ ਕਰ ਲਈ। ਵੈਸੇ 11 ਵੱਜ ਗਏ, 11 ਤੋਂ ਪਲੱਸ ਹੀ ਹੈ ਟਾਈਮ। ਤੇ ਇਹ ਤੋਂ ਬਾਅਦ ਆਪਣੀ ਡਿਊਟੀ ਹੁੰਦੀ ਹੈ ਇੱਥੇ ਪੋਚਾ ਲਾਉਣ। ਤੇ ਗੈਸ ਨਾ 2-3 ਦਿਨ ਹੋ ਗਏ ਮੈਂ ਸਾਬਣ ਮਾਰੀ ਨਹੀਂ, ਉਹ ਸਾਫ਼ ਕਰ ਦਿੰਦੀ। ਮੈਂ ਕਿਹਾ ਚਲੋ ਅੱਜ ਸਾਫ਼ ਸਰਫ ਜੀ ਮਾਰ ਕੇ ਨਾ ਸਾਬਣ ਫੇਰ ਸਾਫ਼ ਕਰਦੇ ਆ ਤੇ ਸੋਹਣਾ ਹੋ ਜਾਊਗਾ। ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕੱਲ ਬਲੌਗ ਨਹੀਂ ਆਇਆ, ਉਹਦੇ ਲਈ ਸੌਰੀ ਜੀ। ਤੇ ਕੱਲ ਬਸ ਆਦੇ ਹੁੰਦੇ ਹੈਗੇ ਜਿਵੇਂ ਆ ਪਹੁੰਚ ਜੀ ਨਹੀਂ ਪਈ ਵਲੌਗ ਪਹੁੰਚ ਜੀ ਬਸ ਬਣੇ ਨਹੀਂ, ਕੱਲ ਬਣੇ ਨਹੀਂ। ਵੈਸੇ ਉਹੀ ਅਸੀਂ ਇਹਨੇ ਇਗਨੋਰ ਕਰਿਓ, ਕੋਈ ਗੱਲ ਹੈ ਨਹੀਂ ਗੀ, ਬਸ ਉਹੀ ਬਣੇ ਹੀ ਨਹੀਂਗਾ। ਤੇ ਕੱਲ ਕੋਈ ਆ ਗਿਆ ਸੀ ਆਪਣੇ, ਕੱਲ ਕੋਈ ਆ ਗਿਆ ਸੀ ਆਪਣੇ ਤੇ ਵਲੌਗ ਬਣਿਆ ਨਹੀਂ, ਤੇ ਤਾਂ ਕਰਕੇ ਉਹਦੇ ਲਈ ਸੌਰੀ ਆ। ਤੇ ਮੈਂ ਕਿਹਾ ਚਲੋ ਆਪਾਂ ਕਰੀਏ ਚੰਗੀ ਤਰ੍ਹਾਂ ਗੈਸ ਨੂੰ ਸਾਫ਼। 4 ਦਿਨ ਹੋ ਗਏ ਬਸ ਉਹੀ ਆਪ ਚਾਹ ਪਾਣੀ ਤਾਂ ਜੀ ਡੁੱਲਦਾ ਹੀ ਨਹੀਂ, ਜਮਾ ਨਹੀਂ ਡੁੱਲਣ ਨਹੀਂ ਦਿੰਦੀ ਮੈਂ ਜਮਾ ਵੀ। ਕਿਉਂ ਆਪਾਂ ਕੋਲੇ ਹੀ ਹੁੰਦੇ ਆ ਚਾਹ ਪਾਣੀ ਜਦੋਂ ਦੁੱਧ ਪਾ ਦਿੰਦੇ ਆ ਚਾਹ ਦੇ ਵਿੱਚ। ਬਾਕੀ ਕਈ ਵਾਰੀ ਉਹ ਛਿੱਟੇ ਜਿਹੇ ਚਾਹ ਪਾਣੀ ਦੇ ਮੂੰਹ ਪੈ ਜਾਂਦੇ ਆ ਨਾ, ਫਿਰ ਬੁਰਾ ਲੱਗਦਾ। ਤੇ ਸੈਲਫਾਂ ਵਾਸਤੇ ਤੇ ਇਹਨਾਂ ਵਾਸਤੇ ਆਪਾਂ ਸਪੈਸ਼ਲ ਸੂਤੀ ਕੱਪੜਾ ਰੱਖਦੇ ਹੁੰਦੇ ਆ ਜਿਹੜਾ ਆਪਣਾ। ਮੈਨੂੰ ਨਾ ਆਪਾਂ ਆਏ ਨਹੀਂ ਆਂਹਦੇ ਵੀ ਆਪਾਂ ਬਾਹਲੇ ਸਿਆਣੇ ਆ। ਪਹਿਲਾਂ ਤਾਂ ਮੈਂ ਜਿਵੇਂ ਆਪਣਾ ਪੋਚਾ ਹੁੰਦਾ ਸੀ ਉਹੀ ਸਰਫ ਤੇ ਮਾਰ ਦਿੰਦੀ ਸੀ। ਤੇ ਮੈਨੂੰ ਇੱਕ ਦੋ ਭੈਣਾਂ ਨੇ ਕਮੈਂਟ ਕਰਕੇ ਕਿਹਾ, ਕਹਿੰਦੇ ਦੀਦੀ ਇਹ ਵਾਲਾ ਪੋਚਾ ਨਾ ਮਾਰਿਆ ਕਰੋ ਸੈਲਫ ਤੇ। ਤੇ ਉਦੋਂ ਦੀ ਮੈਂ ਹਟ ਗਈ, ਉਦੋਂ ਦੀ ਹੁਣ ਮੈਂ ਲਹਿਦਾ ਕੱਪੜਾ ਜਿਹੜਾ ਕਿ ਲਾਉਣ ਲੱਗ ਗਈ। ਤੇ ਹੁਣ ਮੈਂ ਜਿਹੜਾ ਪੋਚਾ ਹੁੰਦਾ ਉਹ ਨਹੀਂ ਮਾਰਦੀ ਹੁੰਦੀ, ਨਾ ਸੈਲਫ ਤੇ ਨਾ ਗੈਸ ਤੇ, ਕਿਉਂਕਿ ਇਹ ਤੇ ਆਪਾਂ ਰੋਟੀ ਟੁੱਕ ਕਰਦੇ ਆ ਹਨਾ।
ਕੌਣ ਹੈ?
ਆਇਆ ਕੋਈ ਚੀਕ ਜੀ ਵੱਜੀ ਆ ਡੈਡੀ।
ਦੇਖੀ।
ਡੈਡੀ ਕੋਲ ਆਇਆ ਹੈਗੇ ਤਾਂ ਹੈ। ਕਿਉਂਕਿ ਜੀ ਜਦੋਂ ਦੇ YouTube ਤੇ ਆਏ ਆ ਨਾ, ਆਏ ਨਹੀਂ ਆਪਾਂ ਨੂੰ ਆਏ ਨਹੀਂ ਹੁੰਦਾ ਵੀ ਆਪਾਂ ਜ਼ਿਆਦਾ ਸਿਆਣੇ ਆ। ਬਹੁਤ ਕੁਝ ਭੈਣ ਭਰਾਵਾਂ ਤੋਂ ਸਿੱਖਣ ਨੂੰ ਮਿਲਦਾ ਤੇ ਆਪਾਂ ਨੌਲੇਜ ਆ ਜਿਹੜੀ ਕਿ ਇਕੱਠੀ ਕਰਦੇ ਰਹਿੰਦੇ ਹੁੰਦੇ ਆ। ਆਪਾਂ ਕਦੇ ਆਏ ਨਹੀਂ ਆਖਿਆ ਵੀ ਹਾਂ ਵੀ ਮੈਨੂੰ ਪਤਾ ਹੈ ਨਾ ਮੇਰੇ ਘਰ ਦਾ ਨਾ, ਵੀ ਹਾਂ ਭਾਈ ਇੱਥੇ ਭੈਣਾਂ ਸਹੀ ਆ ਗਈਆਂ। ਆਪਾਂ ਨੂੰ ਜਿਹੜਾ ਕਿ ਪੋਚਾ ਜਿਹੜਾ ਸੈਲਫ ਤੇ ਤੇ ਗੈਸ ਤੇ ਨਹੀਂ ਲਾਉਣਾ ਚਾਹੀਦਾ, ਵੀ ਆਪਾਂ ਨੂੰ ਲਹਿਦਾ ਕੱਪੜਾ ਰੱਖਣਾ ਚਾਹੀਦਾ। ਤੇ ਉਦੋਂ ਦੀ ਮੈਂ ਲਹਿਦਾ ਕੱਪੜਾ ਰੱਖਦੀ ਨਹੀਂ। ਇੱਕ ਮੈਂ ਪਾੜਤਾ ਇਹ ਤੋਂ ਪਹਿਲਾਂ ਤੇ ਆਹ ਦੂਸਰਾ। ਤੇ ਮੰਮੀ ਪਾਈ ਬੈਠੇ ਆ ਜੀ ਮਸ਼ੀਨ 'ਚ ਕੱਪੜੇ। ਵੈਸੇ ਸਾਰੇ ਜਿਹੜੇ ਪਾਉਣ ਪੂਣ ਵਾਲੇ ਸੀ ਉਹ ਤਾਂ ਧੋਤੇ ਗਏ ਕਾਫੀ ਟਾਈਮ ਦੇ, ਅੱਧ ਸੁੱਕੇ ਹੋ ਵੀ ਗਏ। ਤੇ ਮੰਮੀ ਨੇ ਪਾਤੀਆਂ ਚਾਦਰਾਂ, ਪਾਣੀ ਗਰਮ ਪਿਆ ਸੀ ਤੇ ਹੁਣ ਮੰਮੀ ਬੈੱਡਾਂ ਦੀਆਂ ਚਾਦਰਾਂ ਪਾਈ ਬੈਠੇ ਆ। ਤੇ ਮੰਮੀ ਕਹਿੰਦੇ ਧੋ ਦਿੰਦੇ ਆ, ਚਲੋ ਧੁੱਪ ਸੋਹਣੀ ਹੈ। ਹੁਣ ਤਾਂ ਮਹੀਨਾ ਸਾਰਾ ਹੋ ਗਿਆ ਜੀ, ਤੁਸੀਂ ਵੀ ਆਏ ਆਖੋਗੇ ਮਹੀਨੇ ਚਾਦਰਾਂ ਬਦਲਦੇ ਹੋ, ਧੋਤੀ ਨਹੀਂ।
ਹੂੰ ਹੂੰ।
ਕਿਉਂ ਅੰਦਰ ਕੋਈ ਵੜਦਾ ਹੀ ਨਹੀਂ ਜੀ, ਕੋਈ ਆਪਣੇ ਨਿਆਣਾ ਜਵਾਕ ਹੈ ਨਹੀਂਗਾ ਵੀ ਅੰਦਰ ਤਾਂ ਕੋਈ ਨਹੀਂ ਜਾਂਦਾ ਅੰਦਰ, ਬਾਹਰ ਬਾਹਰ ਬਸ ਬਾਹਰਲੇ ਮੰਜਿਆਂ ਦੀਆਂ ਚਾਦਰਾਂ ਹੀ ਮੈਲੀਆਂ ਹੁੰਦੀਆਂ, ਬਾਹਰ ਬੈਠੇ ਰਹਿੰਦੇ ਆ। ਤਾਂ ਕਰਕੇ ਤਾਂ ਕਰਕੇ ਜਿਹੜਾ ਕਿ ਹੁਣ ਚਾਦਰਾਂ ਅੱਜ ਮੰਮੀ ਨੇ ਪਾਤੀਆਂ, ਕਹਿੰਦੀ ਪਾ ਦਿੰਦੀ ਆ ਵੀਰੇ, ਕਹਿੰਦੀ ਪਾਣੀ ਪਿਆ, ਮੈਂ ਕਿਹਾ ਪਾ ਦੇ ਮੰਮੀ ਫਿਰ। ਤਾਂ ਕਰਕੇ ਮੰਮੀ ਨੇ ਚਾਦਰਾਂ ਪਾ ਰੱਖੀਆਂ ਤੇ ਮੈਂ ਬਸ ਇੱਥੇ ਪੋਚਾ ਲਾ ਕੇ ਫਿਰ ਅਸੀਂ ਸੱਸ ਨੂੰਹ ਪੀਵਾਂਗੇ ਚਾਹ। ਬਾਕੀ ਸਾਰਿਆਂ ਨੇ
ਕੀ ਹੋ ਗਿਆ?
ਚਾਹ ਪੀ ਲਈ।
ਹੂੰ।
ਚਲੋ ਜੀ, ਫਿਰ ਮਿਲਦੇ ਆ, ਪੋਚਾ ਲਾ ਲਈਏ। ਲਓ ਭਾਈ, ਟਾਈਮ ਹੋ ਗਿਆ 3:30 ਦਾ ਤੇ ਆਪਾਂ ਕਿ 3:45 ਹੋ ਗਏ?
4:15 ਹੋ ਗਏ। ਇਹਨੂੰ ਕੀ ਦੇਖ ਲਾ।
ਹਾਏ, ਮੈਂ ਟਾਈਮ ਵੇਖਿਆ ਹੀ ਨਹੀਂ। ਮੈਂ ਵੀ ਕਰਦੀ ਆ ਬਸ ਦਾਲ ਸਬਜ਼ੀ, ਚਲੋ ਚੀਰਨੀ ਤਾਂ ਹੈ ਹੀ ਨਹੀਂ ਅੱਜ।
ਉਹ ਕਰ ਪਰਾਲੀ, ਉਹ ਨੀਰਾ ਪਾ ਕੇ ਨਾ ਟੋਕਰੀ ਵਾਲੇ ਦੇ ਵਿੱਚ ਪਾ ਥੋੜੀ ਜਿਹੀ ਪਰਾਲੀ, ਹਰਾ ਪਾ ਕੇ ਰਲਾ ਕੇ ਕੱਟੀਆਂ ਨੂੰ ਪਾ ਦੇ।
ਲਓ ਜੀ, ਮੰਮੀ ਤਾਂ ਜਸ਼ਨ ਦੜੇ ਪਾਈ ਜਾਂਦੇ ਨੀਰਾ ਚਾਰਾ।
ਮੈਂ ਖਲ ਪਾਉਂਗੀ।
ਤੇ ਕੱਲ ਆਪਣੇ ਵਿਆਹ ਦੀ ਭਾਜੀ ਆਈ ਸੀ, ਪੱਤਲ ਆਈਆਂ ਸੀਗੀਆਂ, ਪਿੰਡ 'ਚ ਫੇਰੀਆਂ ਸੀ।
ਹਾਂ ਹਾਂ ਹਾਂ, ਰਲਾ ਲੈ ਟੋਕਰੀ।
ਤੇ ਆਪਾਂ ਮੈਂ ਉਹ ਖਾਈ ਜਾਂਦੀ ਸੀ। ਤੇ ਬਸ ਜੀ, ਦਾਲ ਸਬਜ਼ੀ ਕਾਸੇ ਦੀ ਬਣਾਉਂਦੇ, ਅੱਜ ਪੀਲੀ ਮੂੰਗੀ ਬਣਾਵਾਂਗੇ, ਜਸ਼ਨਾ ਲੈਣ ਗਿਆ। ਧੁੱਪ ਸੋਹਣੀ ਆ, ਦਿਨ ਵਧੀਆ ਸੀ। ਤੇ ਹਜੇ 2 ਤਰੀਕ ਨੂੰ ਫੇਰ ਆਖੀ ਜਾਂਦੇ ਮੌਸਮ ਆ, ਕਹਿੰਦੇ ਵੀ ਮੀਂਹ ਆ ਸਕਦਾ। ਸਵੇਰੇ ਸ਼ਾਮ ਗੜਿਆਂ ਦੀ ਠੰਡ ਹੁੰਦੀ ਹੈ, ਜਿਹੜੇ ਕਿ ਉਧਰ ਬਹੁਤ ਜ਼ਿਲ੍ਹਿਆਂ 'ਚ ਪਾਇਆ, ਸਾਡੇ ਇੱਥੇ ਹਰਿਆਣੇ 'ਚ ਵੀ ਪਾਇਆ, ਫਤਿਹਾਬਾਦ, ਲੁਧਿਆਣਾ, ਪਟਿਆਲੇ ਤੇ ਕਈ ਜਗ੍ਹਾ ਤੇ ਪਾਇਆ, ਰੋਪੜ। ਤੇ ਤਾਂ ਕਰਕੇ ਤੜਕੇ ਹੱਥ ਨੇ ਹੱਥ ਪੈਰ ਬਹੁਤ ਜ਼ਿਆਦਾ ਠਰਦੇ ਆ। ਤੇ ਇੱਧਰ ਆਪਣੀ ਮਿਲੋ ਜੁਗਨੀ ਨੂੰ। ਜੁਗਨਿਆ, ਓਏ ਜੁਗਨਿਆ, ਜੁਗਨੀ, ਸਾਡੀ ਜੁਗਨੀ ਗੰਦੇ ਆ। ਲਓ ਜੀ, ਮੰਮੀ ਹੋਰੇ ਪਾਈ ਜਾਂਦੇ ਆ ਨੀਰਾ ਚਾਰਾ। ਅੱਜ ਡੈਡੀ ਨੇ ਪਰਾਲੀ ਕੁਤਰਤੀ ਤੇ ਪਰਾਲੀ ਦੇ ਵਿੱਚ ਹੀ ਹਰਾ ਰਲਾ ਲਿਆ, ਇੱਕ ਇੱਕ ਟੋਕਰਾ ਪਾਇਆ ਤੂੜੀ ਦਾ ਤੇ ਵਿੱਚ ਹੀ ਆ ਮਾਰਨਗੇ ਹਰਾ, ਹਨਾ? ਬਸ ਜੀ, ਮੈਂ ਵੀ ਚੱਕਦੀ ਆ ਭਾਂਡੇ ਫਿਰ ਟਾਈਮ ਨਾਲ। ਤੁਹਾਨੂੰ ਪਤਾ 5 ਵਜੇ ਦੇ ਨਾਲ ਧਾਰ ਕੱਢਣੀ ਹੁੰਦੀ ਹੈ ਨਾ, ਜਿਹੜਾ ਟਾਈਮ ਆਪਾਂ ਪਸ਼ੂ ਦਾ ਬੰਨ ਲਈਏ ਫਿਰ ਪਸ਼ੂ ਉਸੇ ਟਾਈਮ ਤੇ ਰਿੰਗਣ ਲੱਗ ਜਾਂਦਾ, ਰਿੰਗਣ ਲੱਗ ਜਾਂਦਾ ਕਿ ਰੰਭਣ। ਗਾਈਆਂ ਰੰਭਦੀਆਂ ਹੁੰਦੀਆਂ, ਮੈਸਾਂ ਰਿੰਗਦੀਆਂ ਹੁੰਦੀਆਂ। ਠੀਕ ਹੈ। ਤੇ ਲਓ ਜੀ, ਕੈਮਰੇ 'ਚ ਨਾ ਫੋਟੋ ਸਾਫ਼ ਨਹੀਂ ਆਉਂਦੀ। ਲਓ ਜੀ, ਤੇ ਕੱਪੜੇ ਕੁੱਪੜੇ ਮੈਂ ਸਾਰੇ ਤੈਅ ਲਾਤੇ, ਜਿੰਨੇ ਕੁ ਸੁੱਕੇ ਸੀ, ਜਿੰਨੇ ਕੁ ਜਿਹੜੇ ਗਿੱਲੇ ਆ ਉਹ ਰਹਿ ਗਏ। ਤੇ ਮੰਮੀ ਨੇ ਅੱਜ ਕਿਰਾ ਹੀ ਬੈੱਡ ਦੀ ਚਾਦਰ ਧੋਤੀ ਹੈ ਤੇ ਸਰਾਣੇ ਸਰੂਣੇ ਧੋਤੇ ਤੇ ਇਹ ਵਾਲੀ ਧੋਤੀ ਮੰਮੀ ਕਹਿੰਦੀ ਦੂਜੀ ਸਵੇਰੇ ਧੋ ਦਾਂਗੇ ਚੱਲ। ਤੇ ਆਪਾਂ ਬਹੁਤ ਟਾਈਮ ਮਹੀਨੇ ਬਾਅਦ ਚਾਦਰ ਜਿਹੜੀ ਕਿ ਚੇਂਜ ਕਰੀ ਆ ਆਪਣੇ ਬੈੱਡ ਦੀ।
ਤੇ ਇਹ ਵਿਛਾਤੀ ਹੁਣ ਆਪਾਂ। ਤੇ ਬਾਕੀ ਆਪਣੇ ਇੱਕ ਬੰਤ ਸਿੱਧੂ ਨਾਂ ਤੇ ਆਈਡੀ ਆ ਆਂਟੀ, ਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਲਖਵੀਰ ਹੋਮ ਟੂਰ ਜ਼ਰੂਰ ਕਰਵਾਓ, ਕਹਿੰਦੇ ਦੇਖਣ ਨੂੰ ਜੀ ਬਹੁਤ ਕਰਦਾ, ਕਹਿੰਦੇ ਘਰ ਸਮਾਰ ਕੇ ਦਿਖਾਓ। ਤੇ ਆਪਾਂ ਕੋਸ਼ਿਸ਼ ਕਰਾਂਗੇ ਜੀ ਉਹਨਾਂ ਨੂੰ ਇੱਕ ਅੱਧੇ ਦਿਨ ਵਿੱਚ ਆਪਾਂ ਆਪਣੇ ਘਰ ਦਾ ਹੋਮ ਟੂਰ ਦੇਈਏ ਦੁਬਾਰਾ ਤੋਂ ਫੇਰ। ਤੇ ਸ਼ੀਸ਼ਾ ਦੇਖੋ ਕਿੰਨਾ ਜ਼ਿਆਦਾ ਹੋਇਆ ਪਿਆ। ਨਾਲੇ ਮੈਂ ਕੱਪੜਾ ਮਾਰਿਆ ਸੀ ਇੱਕ ਤਾਂ ਨਾ, ਇਹ ਜਸ਼ਨ ਦੇ ਡੈਡੀ ਬਿੰਦਕ ਪਿੱਛੋਂ ਵਾਲ ਗਿੱਲੇ ਕਰਕੇ ਤੇ ਸਿਰ ਸੁਰ ਵਾਹੁਣ ਲੱਗ ਜਾਂਦੇ। ਮੈਂ ਸਵੇਰੇ ਸ਼ੀਸ਼ਾ ਮਾਰਿਆ, ਸ਼ੀਸ਼ੇ ਤੇ ਕੱਪੜਾ ਫੇਰਿਆ ਸੀ ਤੇ ਫਿਰ ਇਹ ਛਿੱਟੇ ਵੱਜ ਜਾਂਦੇ ਵਾਲਾਂ ਦੇ, ਤੇਲ ਵਾਲੇ ਹੁੰਦੇ ਆ ਨਾ ਵਾਲ। ਤੇ ਬਾਕੀ ਆਪਾਂ ਹੋਮ ਟੂਰ ਜ਼ਰੂਰ ਦੇਵਾਂਗੇ ਜੀ, ਕੋਸ਼ਿਸ਼ ਕਰਾਂਗੇ ਵੀ ਆਪਾਂ ਹੋਮ ਟੂਰ ਤੁਹਾਡੇ ਲਈ ਜਲਦੀ ਲੈ ਕੇ ਆਈਏ। ਤੇ ਬਾਕੀ ਜੇ ਹੋਰ ਕਿਸੇ ਭੈਣ ਭਰਾ ਨੂੰ ਵੀ ਹੋਮ ਟੂਰ ਚਾਹੀਦਾ ਆਪਣੇ ਘਰ ਦਾ ਇੱਕ ਵਾਰ ਫੇਰ ਤੋਂ, ਵੈਸੇ ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਸਾਲ ਡੇਢ ਸਾਲ ਹੋ ਗਿਆ ਉਦੋਂ ਆਪਾਂ ਹੋਮ ਟੂਰ ਦਿੱਤਾ ਸੀ। ਤੇ ਜੇ ਚਾਹੀਦਾ ਤਾਂ ਅੱਜ ਵਾਲੇ ਵਲੌਗ ਦੇ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਉਹ ਮੇਨ ਗੇਟ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਆਪਣੇ ਘਰ ਦਾ ਹੋਮ ਟੂਰ ਕਰਵਾਵਾਂਗੇ। ਤੇ ਚਲੋ ਜੀ, ਹੁਣ ਆਪਾਂ ਭਾਂਡੇ ਭੁੰਡਿਆਂ ਵੱਲ ਹੋਈਏ ਤੇ ਫੇਰ ਆਪਾਂ ਮੂੰਗੀ ਮਸਰੀ ਦੀ ਬਣਾਵਾਂਗੇ ਦਾਲ। ਤੇ ਬਸ ਫਿਰ ਆਪਣੇ ਉਹੀ ਸ਼ਾਮ ਦੇ ਕੰਮ ਧੰਦੇ ਚੱਲੀ ਜਾਂਦੇ ਆ, ਚੱਲੀ ਜਾਣਗੇ। ਇਹ ਤਾਂ ਆਦੇ ਹੁੰਦੇ ਆ, ਜਿੰਨਾ ਚਿਰ ਸਾਹ ਚੱਲਦੇ ਆ ਬੰਦੇ ਦੇ, ਕੰਮ ਤਾਂ ਮੁੱਕਦੇ ਨਹੀਂ ਹੁੰਦੇ। ਤੇ ਬਾਕੀ ਜਿਹੜੇ ਤੁਰ ਜਾਂਦੇ ਆ ਉਹਨਾਂ ਦੇ ਮਗਰੋਂ ਵੀ ਕੰਮ ਤਾਂ ਉਹੀ ਚੱਲੀ ਜਾਂਦੇ ਆ। ਤੇ ਚਲੋ ਕੰਮ ਕਰ ਗਏ ਸਟਾਰਟ ਆਪਾਂ ਸ਼ਾਮ ਵਾਲੇ। ਲੋ ਜੀ, ਆਪਾਂ ਬਣਾਉਣ ਲੱਗੇ ਦਾਲ, ਭਾਂਡੇ ਚੱਕ ਤੇ। ਤੇ 5 ਵਜੇ ਤਾਂ ਫਿਰ ਆਪਾਂ ਉਸ ਗਾਂ ਦੀ ਧਾਰ ਕੱਢਣੀ ਆ, 5, 5:15। ਤੇ ਤੋਂ ਪਹਿਲਾਂ ਮੈਂ ਦਾਲ ਧਰ ਕੇ ਜਿਹੜੀ ਆਪਣੀ ਤੋਕੜ ਆ ਕਾਲੀ, ਉਹ ਵੀ ਕੱਢ ਲਿਆ। ਤੇ ਆਪਾਂ ਪਾਵਾਂਗੇ ਇਹਦੇ 'ਚ ਘਿਓ, ਕਿਉਂਕਿ ਘਿਓ ਦੇ ਨਾਲ ਜਿਹੜਾ ਕਿ ਜਦੋਂ ਮਸਾਲਾ ਪਾਣੀ ਉਬਲਦਾ ਨਾ, ਬਾਹਰ ਨਹੀਂ ਨਿਕਲਦਾ। ਤੇ ਮੂੰਗੀ ਆਪਾਂ ਦੋ ਵਾਰੀ ਧੋ ਲਈ, ਇੱਕ ਵਾਰ ਥੋੜੀ ਜਿਹੀ ਮੈਂ ਭਿਉਂ ਕੇ ਰੱਖਤੀ, ਮੈਂ ਪੋਲੀ ਹੋ ਜੂਗੀ। ਤੇ ਜੇ ਉਹ ਜੀਰੇ ਦਾ ਤੜਕਾ ਤੁੜਕਾ ਤੇ ਗੰਢਾ, ਲਸਣ, ਆਦਾ ਤੇ ਧਨੀਆ, ਉਹ ਆਪਾਂ ਬਾਅਦ ਚ ਵਾਟੀ ਚ ਕਲਕਾ ਕੇ ਫੇਰ ਇਹਦੇ ਵਿੱਚ ਪਾਵਾਂਗੇ। ਕੇਰਾਂ ਆਪਾਂ ਕੀ ਸਿੰਪਲ ਤਰੀਕੇ ਨਾਲ ਧਰ ਰਹੇ ਹਾਂ, ਬਸ ਪਾਣੀ ਪਾ ਕੇ ਤੇ ਘਿਓ ਪਾਤਾ, ਘਿਓ ਪਾ ਕੇ ਲੂਣ ਮਿਰਚ ਤੇ ਬਸ ਇਹਨੂੰ ਉਬਾਲਾ ਦਵਾਵਾਂਗੇ। ਬਸ ਗਰਮ ਪਾਣੀ ਪਾਇਆ, ਗਰਮ ਪਾਣੀ ਨਾਲ ਜਿਹੜਾ ਕਿ ਆਹ ਖਾ ਲਓ, ਸੰਤਰਾ ਖਰਾਬ ਹੋ ਜਾਊਗਾ, ਤੇਰੇ ਡੈਡੀ ਨੂੰ ਕਹਿ ਦੇ ਖਾਊਗਾ ਤਾਂ। ਫਿਰ ਆਪਾਂ ਦਿੰਦੇ ਢੱਕ, ਛੇਤੀ ਵਾਲਾ ਖਾ ਲੂ। ਫਿਰ ਆਪਾਂ ਪਾਵਾਂਗੇ ਵਿੱਚ ਮੂੰਗੀ। ਤੇ ਗੰਢੇ ਆਪਣੇ ਸਾਰੇ ਖਰਾਬ ਹੋ ਗਏ, ਗੰਢਿਆਂ ਨੇ ਆਪਣੇ ਸਾਰੇ ਗੰਢਿਆਂ ਨੇ ਭੂਕਾਂ ਕੱਢ ਲਈਆਂ। ਇਹਨਾਂ ਦੇ ਵਿੱਚੋਂ ਬਸ ਕੱਲੀਆਂ ਭੂਕਾਂ ਹੀ ਬਚਦੀਆਂ, ਗੰਢੇ ਗੁੰਡੇ ਹੈ ਨਹੀਂ, ਕੱਲੀਆਂ ਭੂਕਾਂ ਹੀ ਹੈ। ਤੇ ਅੱਜ ਫਿਰਦੇ ਸੀ ਗੰਢੇ ਵਾਲੇ, ਜਸ਼ਨ ਦੇ ਡੈਡੀ ਜਦੋਂ ਨੂੰ ਗਏ ਤੇ ਉਹ ਪਰੇ ਟੱਪ ਗਏ ਤੇ ਇੱਥੇ ਆਏ ਨਹੀਂ ਇਹਨਾਂ ਨੂੰ, ਨਹੀਂ ਤੇ 4-5 ਕਿਲੋ ਗੰਢੇ ਲੈ ਲੈਂਦੇ।
ਕਿੰਨੂ ਮੈਂ ਖਾਂਦਾ।
ਖਾ ਲਓ, ਖਾ ਲਾ ਕਿੰਨੂ। ਤੇ ਆਪਾਂ ਲਸਣ ਗੰਢਾ ਛਿਲਦੇ ਆ, ਇੰਨੇ ਕੋਈ ਆਪਣਾ ਆਹ ਪਾਣੀ ਜਿਹਾ ਉਬਲਿਆ ਹੋਊਗਾ, ਛਿਲਦੇ ਕਰਦੇ ਫਿਰ ਆਪਾਂ ਜਾਵਾਂਗੇ ਧਾਰ ਕੱਢਣ। ਤੇ ਲੋ ਜੀ, ਆਹ ਵਾਲਾ ਗੁੜ ਹੈਗਾ ਗਾਂ ਦਾ ਜਿਹੜਾ ਕਿ ਆਪਾਂ।
ਦਹੀਂ ਅੰਮੀ ਨੂੰ ਮਾੜਾ।
ਨਹੀਂ ਪੁੱਤ, ਤੈਨੂੰ ਇਹ ਤੂੰ ਗਰਮ ਨਹੀਂ ਖਾਣਾ।
ਮਾੜਾ ਹੀ।
ਮਾੜਾ ਜਿਹਾ ਹੈ ਹੀ ਨਹੀਂ, ਇਹ ਵੱਡੇ ਪੀਸ ਹੈ।
ਤੋੜਨਾ।
ਤੇਰਾ ਗੁੜ ਬੰਦ ਹੈ। ਜੇ ਤਾਂ ਤੇਰੇ ਕਰਮਾਂ ਦਾ ਨਿੱਕਾ ਜਿਹਾ ਡਲਾ ਹੈਗਾ ਤਾਂ ਲੈ ਲਈ। ਆ ਲੈ। ਇਹ ਗਾਂ ਵਾਸਤੇ ਲਿਆਂਦਾ ਜੀ ਆਪਾਂ, ਜਿਹੜਾ ਕਿ ਘਰੇ ਵਰਤਦੇ ਆ ਉਹ ਕਰਨਾਟਕ ਦਾ ਹੁੰਦਾ।
ਉਹ ਦੁਕਾਨ ਬੰਦ ਪਈ ਸੀ ਅੱਜ।
ਗਾਂ ਨੂੰ ਆਪਾਂ 3 ਕਿਲੋ ਪਹਿਲਾਂ ਪਾਤਾ, 2 ਕਿਲੋ ਡੈਡੀ ਨੇ, 3 ਕਿਲੋ ਡੈਡੀ ਨੇ ਹੁਣ ਹੋਰ ਲਿਆਂਦਾ ਤਿੰਨ ਹੈ। ਬਸ 5-6 ਕਿਲੋ ਪਾ ਦਾਂਗੇ ਵਾਧੂ, ਇਹਦੇ ਨਾਲ ਵੀ ਪਸ਼ੂ ਦੇ ਅੰਦਰ ਸਾਫ਼ ਹੋ ਜਾਂਦਾ ਹਨਾ। ਤੇ ਅੱਜ ਆਟੇ ਦਾ ਗੱਟਾ ਜਿਹੜਾ ਅਸੀਂ ਲਿਆਂਦਾ ਹਜੇ ਖੋਲਿਆ ਨਹੀਂ, ਇਹ ਕੱਲ੍ਹ ਨੂੰ ਪਾਵਾਂਗੇ ਫਿਰ। ਅੱਜ ਕਿਹੜਾ ਕੰਮਾਂ ਕਾਰਾਂ ਦਾ ਟਾਈਮ ਹੋ ਗਿਆ। ਲੋ ਜੀ, ਪਾਣੀ ਤਾਂ ਉੱਬਲ ਵੀ ਆਇਆ, ਗਰਮ ਸੀ ਪਾਣੀ ਫੁੱਲ। ਤੇ ਬਸ ਹੁਣ ਮੈਂ ਦਵਾ ਦਵਾ ਲਸਣ ਗੰਢਾ ਛਿੱਲਾਂ। ਟਾਈਮ ਤਾਂ ਹਜੇ 4:30 ਹੀ ਹੋਇਆ, 5 ਵਜੇ ਨੂੰ ਜਮਾਂ ਨੱਕੀ ਕਰ ਦੂੰ ਸਬਜ਼ੀ ਵਾਲਾ ਦਾਲ ਵਾਲਾ ਕੰਮ, ਫਿਰ ਹੋ ਜੂ ਧਾਰਾਂ ਵੱਲ ਚੱਲ। ਲੋ ਜੀ, ਮਸਾਲਾ ਮੈਂ ਰਗੜਿਆ ਹੀ ਤੇ ਸਿੱਟ ਦੋ ਬਈ। ਏ ਬੱਲੇ, ਲੋ ਭਾਈ, ਮੈਂ ਜੁਗਨੀ ਹੈ ਇਹ, ਇੱਕ ਨਾਂ ਰੱਖੋ ਇਹਦਾ, ਫਿਰ ਇਹਨੂੰ ਪਤਾ ਲੱਗਣ ਲੱਗ ਜੂ ਮੈਨੂੰ ਬੁਲਾਉਂਦੇ ਆ। ਆ ਜੁਗਨੀ, ਜੁਗਨੀ। ਹਾਂ, ਖੁਰਕ ਹੁੰਦੀ ਹੈ।
ਹੁਣ ਪੂਛ ਚੱਕ ਲੂ।
ਲੋ ਜੀ, ਆਪਾਂ ਆਏ ਸੀਗੇ ਧਨੀਆ ਲੈਣ। ਮੰਮੀ ਆਪਣੇ ਬੋਕਰ ਚੱਕੀ ਫਿਰਦੇ ਆ। ਹੈ ਮੰਮੀ? ਠੀਕ ਹੈ ਭਾਈ, ਠੀਕ ਹੈ। ਆਪਾਂ ਲੈ ਕੇ ਜਾਂਦੇ ਆ ਜੀ ਧਨੀਆ ਤੇ ਬੇਰ ਚੈੱਕ ਕਰੋ। ਆ ਦੇਖੋ, ਤੇ ਇਹ ਹੁੰਦਾ ਆਪਣੇ ਸ਼ਾਮ ਦਾ ਵਿਊ ਇਸ ਤਰ੍ਹਾਂ। ਕੋਈ ਖੈ ਹੈ ਨਹੀਂ, ਕੋਈ ਖੈ ਖੈ ਨਹੀਂ ਜੀ, ਵਧੀਆ ਆਪਦਾ ਖੇਤਾਂ 'ਚ ਘਰ ਆ ਹਨਾ, ਤੇ ਚਲੋ ਵਧੀਆ, ਨਾ ਕੋਈ ਸ਼ੋਰ ਸ਼ਰਾਬਾ ਹਨਾ, ਸਕੂਨ ਹੀ ਸਕੂਨ ਹੈ, ਸ਼ਾਂਤੀ ਹੀ ਸ਼ਾਂਤੀ ਹੈ। ਤੇ ਹੁਣ ਤਾਂ ਆਪਣੇ ਮੇਥੇ ਵੀ ਵਾਹਵਾ ਹੋਏ ਪਏ, ਇੱਕ ਦਿਨ ਮੇਥਿਆਂ ਦੀ ਭੁਰਜੀ ਬਣਾਈਏ।
ਆ ਲੀੜੇ ਲਾ ਲੈ ਇੱਧਰ ਗਈਆਂ ਤਾਂ।
ਲਿਆਉਣੀ ਆ ਮੈਂ ਕਿਹੜਾ, ਉਹ ਧਨੀਆ ਲੈਣ ਗਈ ਸੀ। ਲੋ ਜੀ, ਆਪਾਂ ਤੋੜੀਏ ਧਨੀਆ ਤੇ ਮੰਮੀ ਕਹਿੰਦੀ ਕੱਪੜੇ ਲਾਹ ਲਈ, ਤੇ ਉਹ ਕੱਪੜੇ ਆਪਾਂ ਲੈ ਕੇ ਚੱਲਦੇ ਆਂ ਲਾਹ ਕੇ। ਲੋ ਜੀ, ਤੋੜ ਲਿਆ ਆਪਾਂ ਧਨੀਆ ਤੇ ਦਾਲ ਆਪਣੀ ਬਣੀ ਜਾਂਦੀ ਹੈ। ਇੱਥੇ ਤਾਂ ਜਰਾਬਾਂ ਜਰੂਬਾਂ ਜੀ ਨਾ ਬਿਨਾਂ ਆਪਣੇ ਤਾਂ ਸੁਕਾਉਣ ਵਾਲੀ ਖਰਾਬ ਹੈ ਖੈਰ, ਤੇ ਵਧੀਆ ਸੁੱਕ ਜਾਂਦੀ ਹੈ। ਜਸ਼ਨ ਦੇ ਡੈਡੀ ਦਾ ਅੱਜ ਖੇਸ ਜਿਹਾ ਧੋਤਾ ਸੀਗਾ ਤੇ ਜਰਾਬਾਂ ਜਰੂਬਾਂ ਸਭ ਸੁੱਕ ਗਈਆਂ, ਖੇਸ ਵੀ ਜਮਾ ਸੁੱਕ ਗਿਆ।
ਇਹ ਨਾ ਸੂਤ ਦਾ ਖੇਸ ਆ ਦੇਖੋ। ਤੇ ਆਪਾਂ ਹੁਣ ਤੜਕਾ ਸ਼ੜਕਾ ਲਾ ਹੀ ਦੇਈਏ। ਟਾਈਮ ਹੋ ਗਏ ਭਾਈ 5 ਵੱਜ ਗਏ। ਤੇ ਮੰਮੀ ਖੜੇ ਆ ਆਪਣੇ ਗੰਢਿਆਂ ਵਾਲੇ ਦੀ ਡੀਕ ਦੇ ਵਿੱਚ। ਹੈ ਮੰਮੀ?
ਮੈਂ ਕਿਹਾ ਜੇ ਆਪਦੇ ਘਰ।
ਹੈਗੇ ਸੀਗੇ, ਭੁਲੇਖਾ ਲੱਗਿਆ।
ਨਹੀਂ, ਉਹ ਖੇੜੇ ਚ ਗਏ ਅਸੀਂ ਵੀ। ਤੜਕੇ ਟੱਪੇ ਕੋਕਿਆ ਨਹੀਂ ਟਰਾਲੀ ਜਾਂਦੀ ਮੈਂ ਵੇਖੀ।
ਉਹੀ ਸੀ ਤੜਕੇ ਜਿਹੜਾ ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਗੰਢਿਆਂ ਵਾਲੇ ਨਹੀਂ ਟੱਕਰੇ।
ਹਾਂ ਹਾਂ, ਦੋ ਟੱਪ ਗਏ ਸੀ ਕੋਕਾ ਵਾਲੀ। ਉਧਰ ਮੁੜਨਗੇ ਹੁਣ, ਉਧਰ ਖਾਸੇ ਘਰ ਆ ਨਾ।
ਹਾਂ ਲਓ ਜੀ, ਬਾਹਲੇ ਨਾ ਉਹ ਹੋਏ ਪਿਆ ਗੰਢੇ, ਦੂਜੇ ਤਾਂ ਬਸ ਕੁਛ ਵੀ ਨਹੀਂ ਨਿਬੜਦਾ ਉਹਨਾਂ ਚੋਂ, ਕੱਲੀਆਂ ਭੂਕਾਂ ਹੀ ਐ। ਤੇ ਬਸ ਇੱਕ ਐ ਹੋ ਜਾਂਦਾ ਜਦੋਂ ਮੂੰਗੀ ਮਾਂਗੀ ਦੀ ਬਣਾਈਏ ਨਾ ਦਾਲ, ਨਾਲ ਗੰਢਾ ਹੋਵੇ ਤਾਂ ਸਵਾਦ ਲੱਗਦੀ ਹੈ, ਜੀ ਜਾ ਕਰਦਾ।
ਗੰਢਾ ਹੋਵੇ ਨਾਲ।
ਜਸ਼ਨ ਦੇ ਡੈਡੀ, ਇਹਨਾਂ ਦੀ ਡਿਊਟੀ ਪਸ਼ੂਆਂ ਦੀ ਹੁੰਦੀ ਹੈ।
ਨਾ ਲਾ ਤੂੰ।
ਚਲੋ ਸਾਂਭ ਲੈਂਦੇ ਆ ਕੰਮ, ਆਏ ਆ ਹਨਾ। ਕਣਕ ਜਦੋਂ ਬੀਜ ਦਿੰਦੇ ਆ ਫਿਰ ਤਾਂ ਵਿਹਲੇ ਹੀ ਹੁੰਦੇ ਆ ਕਣਕ ਬੀਜ ਕੇ ਤਾਂ ਹਨਾ। ਜਦੋਂ ਝੋਨੇ ਦਾ ਕੰਮ ਹੋ ਜਾਂਦਾ ਥੋੜ੍ਹਾ ਜਿਹਾ, ਉਦੋਂ ਕੰਮ ਜ਼ਿਆਦਾ ਹੁੰਦਾ। ਜਦੋਂ ਝੋਨੇ ਦਾ ਚੱਲ ਪੈਂਦਾ ਸੀਜ਼ਨ। ਜਸ਼ਨ ਦੇ ਡੈਡੀ ਤੇ ਆਪਣੇ ਵਾਲਾ ਚੱਲੀ ਜਾਂਦਾ ਵਲੌਗ, ਉਹ ਪਿਆ ਫੋਨ ਮੰਜੇ ਤੇ। ਤੇ ਆਪਣੀ ਬਣੀ ਜਾਂਦੀ ਦਾਲ, ਤੇ ਆਪਾਂ ਧਨੀਆ ਧੋ ਕੇ ਲਿਆਈਏ। ਲੋ ਜੀ, ਦਾਲ ਆਪਣੀ ਬਣ ਗਈ, ਪਰ ਹੈ ਥੋੜੀ ਜਿਹੀ ਸੰਘਣੀ। ਪਾਣੀ ਪਾ ਕੇ ਥੋੜਾ ਜਿਹਾ ਸੇਕ ਪਾਉਣਾ ਪਊ।
ਅੱਗ ਨਹੀਂ ਨਿਕਲਦੀ ਹੁੰਦੀ।
ਅੱਗ ਜੇ ਜ਼ਿਆਦਾ ਚੜ ਗਈ ਤੇਲ ਫੇਰ ਨਿਕਲ ਵੀ ਸਕਦੀ ਆ ਜਦੋਂ ਹਿਲਾਇਆ ਜੀ।
ਲਾਈ।
ਨਹੀਂ ਨਿਕਲਦੀ, ਨਹੀਂ ਨਿਕਲ,
ਨਿਕਲੀ ਸੀ ਮਾੜੀ ਜਿਹੀ।
ਨਹੀਂ। ਲਓ, ਵਿੱਚ ਹੀ ਪਾ ਦਾਂਗੇ ਆਪਾਂ ਧਨੀਆ। ਅੱਜ ਨਾ ਤਾਂ ਜਸ਼ਨ ਹਰੀ ਮਿਰਚ ਹੈ, ਨਾ ਹੀ ਟਮਾਟਰ।
ਹੂੰ।
ਆ ਤਾਂ ਨਾ ਬਾਹਲਾ ਚੱਲਦਾ, ਇਹਦੇ ਚੱਕਰ 'ਚ ਮੈਂ ਤੇ ਧਰ ਗਈ 2 ਮਿੰਟ ਹੀ। ਮੈਂ ਕਿਹਾ ਚੱਲ ਮੰਜੇ ਤੇ ਬਹਿ ਕੇ ਮੈਂ ਕਿਹਾ ਲਸਣ ਗੰਢਾ ਛਿੱਲ ਲੈਣੀ ਹੈ, ਤੇ ਖਾ ਗਿਆ ਬਾਹਲਾ, ਪਾਣੀ ਜ਼ਿਆਦਾ ਸੀਗਾ। ਉਹ ਤੋਂ ਬਾਅਦ ਮੈਂ ਦਵਾ ਦਵਾ ਆ ਗਈ, ਥੋੜਾ ਜਿਹਾ ਗੈਸ ਖਰਾਬ ਹੋਇਆ। ਅੱਜ ਮੈਂ ਤਾਂ ਸਾਬਣ ਮਾਰੀ ਸੀ ਇਹਦੇ ਕਰਕੇ, ਨਜ਼ਰ ਹੀ ਲੱਗ ਗਈ, ਆਪਦੀ ਲੱਗ ਗਈ ਹੋਊਗੀ ਮੇਰੀ। ਮੈਂ ਦੁਪਹਿਰੇ ਕਰੀ ਜਾਂਦੀ ਸੀ 2 ਵਾਲੀ ਚਾਹ ਵੇਲੇ, ਮੈਂ ਕਿਹਾ ਕਿੱਡਾ ਸੋਹਣਾ ਲੱਗਦਾ ਚੁੱਕੀ ਆ, ਮੈਂ ਕਿਹਾ ਚਾਂਦੀ ਬਣੀ ਲੈ ਕਿੱਡੇ ਸੋਹਣੇ ਆ। ਕਿੰਨੇ ਆ? ਚਾਰ ਕੁ ਪਾਈਆਂ ਕੀ
ਕੱਲ 10 ਕਿਲੋ, ਕੱਲ ਨਹੀਂ ਪਰਸੋਂ 10 ਕਿਲੋ ਦੇ ਹੀ ਜਾਂਦੇ ਸੀ।
ਹੁਣ ਇਹਨੂੰ ਪਾਵਾਂਗੇ ਗਾਹ ਚ ਹੈ ਤਾਂ ਨਾ ਪਾਏ ਟੋਕਰੇ ਚ ਤਾਂ। ਮੰਮੀ, ਟੋਕਰੇ ਵਾਲਾ ਦਾ ਕਿਵੇਂ ਕਰਾਂਗੇ?
ਮੇਰੀ ਗੱਲ ਸੁਣੋ, ਹੈਲੋ, ਇਹਨਾਂ ਨੂੰ ਨਾ ਛੱਡੋ, ਹਾਈ ਤੇ ਹਾਈ ਜੀ ਢੇਰੀ ਕਰ ਦੋ।
ਹੂੰ।
ਆ ਦੂਜੇ ਇਹਨੂੰ ਬਾਈ,
ਇਹ ਕਿੰਨੇ ਰੇਟ ਆਏ ਆ?
ਇਹਨਾਂ ਨੂੰ ਸਿੱਟਦੇ ਨਹੀਂ ਆਪਾਂ, ਕੱਢ ਲਿਆ ਕਰਾਂਗੇ ਵੀ ਜੀ, ਵਧੀਆ ਰਲ ਮਿਲ ਕੇ ਜੇ ਪਾ ਲਿਆ ਕਰਾਂਗੇ।
ਹੋਰ ਵਿੱਚ ਮਸਾਲੇ ਦੇ ਪੈ ਜਾ ਕਰਨਗੇ।
ਲੈ ਮੈਂ ਆਖੀ ਨਹੀਂ ਆ, ਇਹਨਾਂ ਨੂੰ ਢੇਰੀ ਕਰ ਦੋ ਇੱਥੇ,
ਸਾਰੇ ਥੱਲੇ ਆ ਜਾਣਗੇ।
ਥੱਲੇ ਨਹੀਂ ਆਉਂਦੇ, ਇੱਥੇ ਹੀ ਖੜ ਜਾਣਗੇ। ਇੰਨੇ ਸਾਰੇ ਆਉਣ ਨੂੰ ਕੋਈ ਗੱਟਾ ਆਇਆ ਭੋਰਾ ਦਾ ਗੰਢੇ ਕੁਛ ਨਹੀਂ ਆਉਂਦਾ। ਇਹ ਕਿਹੜਾ ਢਾਲ ਬਣੀ ਹੈ? ਚਲੋ, ਇਹ ਤਾਂ ਆਪਣੇ ਮੱਲਾ ਜੇ ਆਪਾਂ ਖਾਣ ਤੇ ਆ ਗਏ ਤਾਂ 5-6 ਦਿਨ ਵੀ ਨਹੀਂ ਕੱਟਣੇ ਹੈ। ਮੰਮੀ ਨੇ ਥੋੜਾ ਸਾਫ਼ ਕਰਨੇ ਸੀ ਉਹਨਾਂ ਨੇ।
ਕਿੰਨੇ ਦੇ ਆਏ ਆ ਡੈਡੀ?
ਹੋਰ।
4 ਕਿਲੋ ਹੈ, 25 ਰੁਪਏ।
ਹੋਰ ਇਹ ਗੰਢਾ ਸੋਹਣਾ ਨਾ।
ਗੰਢੇ ਤਾਂ ਸਾਰੇ ਗੰਢੇ। ਲਓ ਜੀ, ਉਹਦੀ ਧਾਰ ਆਪਾਂ ਕੱਢ ਲਈ ਤੇ ਮੰਮੀ ਕੱਢੀ ਜਾਂਦੇ ਝੋਟੀ ਦੀ ਧਾਰ। ਉਧਰ ਬੀਬੀ ਵੀ ਹੈਗੀ ਹੈ।
ਬਸ ਹੁਣ ਕੀ ਹੈ?
ਆ ਵੀ ਹੈ।
ਤੇ ਜਸ਼ਨ ਦੇ ਡੈਡੀ ਨੇ ਪਾਇਆ ਗੁੜ, ਜਿਹੜਾ ਵਾਲ ਕੇ ਪਾਉਣੇ ਹੁੰਦੇ ਆ। ਤੇ ਲੇਟੀ ਲੂਟੀ ਅੱਜ ਸਿੱਟਿਆ ਏ ਕਢਾਉਣ ਵਾਸਤੇ, ਜਿਹੜਾ ਇਹਨੂੰ ਲੇਟੀ ਦਾਣਾ ਪਾਉਣਾ ਹੁਣ ਆਪਾਂ, ਤੇ ਉਹ ਕੱਲ ਨੂੰ ਕੱਢ ਕੇ ਦੇਣਗੇ ਲੇਟੀ। ਬਸ ਫਿਰ ਰਿੰਨ ਕੇ ਪਾਇਆ ਕਰਾਂਗੇ। ਸੇਵਾ ਕਰਦੇ ਆ ਸਟਾਰਟ, ਇਹਦੀ ਕਰਦੇ ਆ ਸ਼ੁਰੂ।
ਬਣ ਗਿਆ ਦੁੱਧ?
ਆਹ ਬਣ ਗਿਆ, ਤੜਕੇ ਕਰ ਲਿਆ ਸੀ ਗਰਮ।
ਹਾਂ ਪਿੱਡਿਆ, ਉਹ ਬਿੱਡੂ।
ਇਹ ਤਾਂ ਥੋੜਾ ਹੀ ਦਿੰਦੀ ਆ ਜੀ, ਬਸ ਦੋ ਫਿਰ ਉਸ ਵੇਲੇ ਦਿੰਦੀ ਆ, ਦੋ ਫਿਰ ਉਸ ਵੇਲੇ। ਆ ਮੈਨੂੰ ਬੱਚੀ ਤੋਂ ਬੜਾ ਡਰ ਲੱਗਦਾ, ਮੈਨੂੰ ਐਂ ਲੱਗਦਾ ਜੇ ਮੇਰੇ ਛੜ ਮਾਰੀ ਨਾ ਇਹਨੇ ਬੱਚੀ ਨੇ, ਗਾਹ ਜਾਂਦੀ ਕਰਦੀ ਹੈ।
ਹੂੰ।
ਬੱਚੀ ਦੇ ਐਂ ਆਉਂਦੀ ਹੋਰ ਹੀ ਹੋ ਜਾਂਦੀ ਹੈ ਮੇਰੇ ਕੰਨੀ ਟੇਢੀ ਜੀ।
ਨੀਰਾ ਖਾਂਦੀ ਹੈ ਤਾਂ। ਜਿੰਮੀ ਆ ਗਿਆ ਬਈ, ਜਿੰਮੀ ਆ, ਜਿੰਮੀ ਦਿੱਤਾ ਬੰਨ ਅੱਜ।
ਜੀ ਬਸ ਆਪਾਂ ਲੱਗਦੇ ਆ ਰੋਟੀ ਤੇ ਮੰਮੀ ਮਚਾਉਣ ਰਹੇ ਆ ਅੱਗ। ਤੇ ਹਜੇ ਮੈਂ ਘਿਓ ਲਿਆਉਣਾ ਹਨਾ, ਚੱਕ ਕੇ ਘਿਓ ਲਿਆਉਣੀ ਆ ਮੈਂ। ਤੇ ਜਸ਼ਨ ਆਪਣਾ ਨਹਾਈ ਜਾਂਦਾ, ਜਸ਼ਨ ਦੇ ਡੈਡੀ ਪਾਈ ਜਾਂਦੇ ਇਹਨਾਂ ਨੂੰ ਰੋਟੀ ਦੋਨਾਂ ਨੂੰ, ਜਿੰਮੀ ਵਰਗਿਆਂ, ਜਿੰਮੀ ਨੂੰ ਤੇ ਸ਼ੇਰੂ ਨੂੰ। ਇੱਕ ਤਾਂ ਹਜੇ ਹੀਰ ਉਹ ਬੈਠੀ ਪੂਛ ਮਾਰੀ ਜਾਂਦੀ ਹੈ ਕਿ ਥੋੜੀਆਂ
ਆਊਂਗਾ ਦੋ।
ਹੋਰ ਪਕਾ ਦੋ।
ਲੈ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ, ਕਿਉਂਕਿ ਹੌਲੀ ਹੌਲੀ ਅਪਲੋਡ ਹੁੰਦੀ ਹੈ, ਟਾਈਮ ਲੱਗ ਜਾਂਦਾ ਹੈਗਾ, ਆਪਣੇ ਵਾਈਫਾਈ ਹੈ ਨਹੀਂ ਨਾ ਤਾਂ ਕਰਕੇ। ਤੇ ਬਾਕੀ ਅੱਜ ਇੱਕ ਭੈਣ ਆਪਣੇ ਦਾ ਮੱਟ ਦਾਦੂ ਤੋਂ ਅੱਜ ਫੋਨ ਆਇਆ ਭੈਣ ਦਾ, ਤੇ ਬਹੁਤ ਵਧੀਆ ਲੱਗਿਆ ਭੈਣ ਨਾਲ ਗੱਲ ਕਰਕੇ ਹੈ ਨਾ। ਬਹੁਤ ਭੈਣਾਂ ਹੈ ਨਾ ਇੱਜ਼ਤ ਮਾਣ ਦਿੰਦੀਆਂ, ਵਧੀਆ ਲੱਗਦਾ ਜੀ। ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਬਲੌਗ ਦੇਖਦੇ ਆ, ਉਹਨਾਂ ਦਾ ਤਾਂ ਦਿਲ ਤੋਂ ਹੀ ਧੰਨਵਾਦ, ਜਿਹੜੇ ਕਿ ਫੁੱਲ ਸਪੋਰਟ ਕਰਦੇ ਆ। ਇਸੇ ਤਰ੍ਹਾਂ ਆਪਣੇ ਨਾਲ ਚੈਨਲ ਦੇ ਨਾਲ ਤੇ ਸਾਡੀ ਫੈਮਿਲੀ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਪਸੰਦ ਕਰਦੇ ਰਹੋ, ਕਿਉਂਕਿ ਵਧੀਆ ਲੱਗਦਾ ਹੈ ਤੁਹਾਡੇ ਕਮੈਂਟ ਪੜ੍ਹ ਕੇ, ਹੌਸਲਾ ਮਿਲਦਾ ਹੋਰ ਬਲੌਗ ਬਣਾਉਣ ਦਾ। ਤੇ ਕੱਲ੍ਹ ਆਪਣਾ ਬਲੌਗ ਨਹੀਂ ਆਇਆ, ਉਹਦੇ ਲਈ ਸੌਰੀ ਜੀ। ਤੇ ਚਲੋ ਜੀ, ਐਂਡ ਕਰਦੇ ਹਾਂ ਆਪਾਂ ਵੀਡੀਓ ਦਾ। ਅੱਜ ਵਾਲੀ 17-18 ਮਿੰਟਾਂ ਦੀ ਮੈਨੂੰ ਲੱਗਦਾ ਪਲੱਸ ਵੀਡੀਓ ਬਣ ਗਈ ਹੋਊਗੀ 18 ਤੋਂ। ਤੇ ਚਲੋ ਜਿੰਨੀ ਵੀ ਬਣੀ, ਕੋਸ਼ਿਸ਼ ਕਰੀ ਵਧੀਆ ਵਲੌਗ ਬਣਾਉਣ ਦੀ। ਚਲੋ ਜ਼ਿਆਦਾ ਤਾਂ ਨਹੀਂ ਕੰਮ ਕਾਰ ਸ਼ੇਅਰ ਹੋਇਆ, ਪਰ ਮੈਂ ਕੋਸ਼ਿਸ਼ ਕਰੀ ਵੀ ਅੱਜ ਹਾਜ਼ਰੀ ਆਪਾਂ ਜ਼ਰੂਰ ਲਵਾਵਾਂਗੇ ਤੇ ਬਾਕੀ ਹਾਜ਼ਰੀ ਕਰਿਓ ਪ੍ਰਵਾਨ ਹੈ।
ਇਹ ਵੀ ਹੈ।
ਆਹੋ।
ਇਹ ਹੈ ਜੀ ਛੋਟੇ ਕਾਲੀ ਗਾਂ ਦਾ।
ਵੱਡੀ ਵੱਡੀ ਲੈ ਜਾ ਚਾਹੇ ਛੋਟੀ ਲੈ ਜਾ।
ਇੱਕ ਵੱਡੀ ਹੈ। ਤੇ ਜਸ਼ਨ ਦੇ ਡੈਡੀ ਜਾਂਦੇ ਉਹ ਤਾਂ ਖਾਲੀ ਹੈ, ਥੋੜਾ ਜਿਹਾ ਦੁੱਧ ਆ ਅੱਜ।
ਦੂਜੀ ਨਾਲ ਲੈ ਲਈ ਜਾ ਕੇ ਮੇਰੇ। ਉਹ ਤਾਂ ਅੱਧਾ ਕੁ ਕਿਲੋ ਹੀ ਪਿਆ ਰਹਿਣ।
ਤੇ ਜਸ਼ਨ ਦੇ ਡੈਡੀ ਜਾਂਦੇ ਆ ਡੈਰੀ 'ਚ ਦੁੱਧ ਪਾਉਣ ਜੀ। ਤੇ ਖਰਚਾ ਪਾਣੀ ਕੱਢਦੀਆਂ ਵਿਚਾਰੀਆਂ, ਆਪਦਾ ਕੱਢਦੀਆਂ ਨਾਲੇ ਘਰ ਦਾ ਕੱਢਦੀਆਂ।
ਜਾ ਕੇ ਤੈਨੂੰ ਤਾਂ।
ਚਲੋ ਹਨਾ, ਜਿੰਨੀ ਕੁ ਮਿਹਨਤ ਕਰਦੇ ਆ ਉਨਾ ਕੁ ਮੁੱਲ ਮੋੜ ਦਿੰਦੀਆਂ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਤੇ ਵੀਡੀਓ ਨੂੰ ਫੁੱਲ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਏ ਬਾਏ ਜੀ।